ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਆਪਣਾ Punjabi Vyakaran ਦਾ topic ਹੈਗਾ ਸਮਾਨਾਰਥਕ ਸ਼ਬਦ, ਜਿਨ੍ਹਾਂ ਨੂੰ ਕਿ ਇੰਗਲਿਸ਼ ਦੇ ਵਿੱਚ Synonyms ਆਖਦੇ ਹਨ। ਸਮਾਨਾਰਥਕ ਸ਼ਬਦ ਕੀ ਹੁੰਦੇ ਆ? ਕਹਿੰਦੇ ਸਮਾਨ ਅਰਥਾਂ ਵਾਲੇ ਸ਼ਬਦਾਂ ਨੂੰ ਸਮਾਨਾਰਥਕ ਸ਼ਬਦ ਆਖਦੇ ਹਨ। ਜਿਨ੍ਹਾਂ ਸ਼ਬਦਾਂ ਦੇ ਜਿਹੜੇ ਅਰਥ ਆ ਉਹ ਇੱਕੋ ਜਿਹੇ ਹੋਣਗੇ, ਸਮਾਨ ਹੋਣਗੇ। ਤੇ ਜਿਵੇਂ ਮੈਂ ਕੋਈ ਉਦਾਹਰਨ ਲੈਣੀ ਹੈ ਜੀ, ਇੱਕ ਸ਼ਬਦ ਲੈਤਾ ਮੈਂ ਔਰਤ। ਔਰਤ ਨੂੰ ਮੈਂ ਤੀਵੀਂ ਵੀ ਕਹਿ ਸਕਦੀ ਹਾਂ, ਔਰਤ ਨੂੰ ਆਪਾਂ ਇਸਤਰੀ ਵੀ ਕਹਿ ਸਕਦੇ ਹਾਂ, ਜਨਾਨੀ ਵੀ ਕਹਿ ਸਕਦੇ ਹਾਂ। ਔਰ ਇੱਕ ਹੀ ਔਰਤ ਦੇ ਤਿੰਨ ਅਰਥ ਸਮਾਨ ਹੋ ਗਏ, ਉਹ ਕੀ ਹੋ ਗਿਆ ਜੀ? ਸਮਾਨਾਰਥਕ ਸ਼ਬਦ ਹੋ ਗਏ। ਚਲੋ ਆਪਾਂ ਹੁਣ ਥੋੜੇ ਸਮਾਨਾਰਥਕ ਸ਼ਬਦ ਕਰਦੇ ਹਾਂ ਇੱਕ ਇੱਕ ਕਰਕੇ। ਸਭ ਤੋਂ ਪਹਿਲਾਂ ਹੈਗਾ ਉੱਤਮ। ਉੱਤਮ ਕੀ ਹੁੰਦਾ ਜੀ? ਸ੍ਰੇਸ਼ਟ, ਜਿਹਨੂੰ ਕਿ ਵਧੀਆ ਵੀ ਕਹਿ ਸਕਦੇ ਆਪਾਂ, ਚੰਗਾ, ਸ੍ਰੇਸ਼ਟ। ਇਹਦੇ ਤਿੰਨ ਇੱਕੋ ਜਿਹੇ ਸਮਾਨਾਰਥਕ ਸ਼ਬਦ ਹੋ ਗਏ। ਦੂਸਰਾ ਹੈਗਾ ਸ਼ੁੱਧ, ਯਾਨੀ ਕਿ ਪਿਓਰ ਹੁੰਦਾ ਜਿਹੜਾ। ਸ਼ੁੱਧ ਨੂੰ ਆਪਾਂ ਕੀ ਕਹਿ ਸਕਦੇ ਹਾਂ? ਸਾਫ਼, ਨਿਰਮਲ, ਉਜਲਾ। ਤੀਸਰਾ ਹੈਗਾ ਜੀ ਇੱਛਾ। ਇੱਛਾ ਕੀ ਹੁੰਦੀ ਆ? ਚਾਹਤ, ਚਾਹਤ, ਉਮੰਗ, ਖਾਹਸ਼। ਖਾਹਸ਼ ਨੂੰ ਵੀ ਇੱਛਾ ਕਹਿ ਸਕਦੇ ਆਪਾਂ। ਇਸ ਤੋਂ ਬਾਅਦ ਹੈਗਾ ਜੀ ਗਗਨ। ਗਗਨ ਯਾਨੀ ਕਿ ਆਕਾਸ਼, ਅਸਮਾਨ ਹੋ ਗਿਆ, ਅੰਬਰ, ਅਰਸ਼ ਹੋ ਗਿਆ। ਇਹ ਸਾਰੇ ਕੀ ਹੈ ਜੀ? ਸਮਾਨਾਰਥਕ ਸ਼ਬਦ ਆ ਗਗਨ ਦੇ। ਇਸ ਤੋਂ ਬਾਅਦ ਹੈਗਾ ਰੋਸ਼ਨੀ। ਰੋਸ਼ਨੀ ਦਾ ਕੀ ਹੋ ਗਿਆ? ਉਜਾਲਾ, ਚਾਨਣ, ਲੋ, ਪ੍ਰਕਾਸ਼। ਨੈਕਸਟ ਅਗਲਾ ਹੈਗਾ ਜੀ ਉਦਾਸ, ਯਾਨੀ ਕਿ ਪਰੇਸ਼ਾਨ ਹੋਣਾ, ਪਰੇਸ਼ਾਨ, ਨਿਰਾਸ਼, ਚਿੰਤਾਤੁਰ ਜਾਂ ਗਮਗੀਨ। ਉਲਟਾ, ਜਿਹੜਾ ਕਿਸੇ ਦੇ ਉਲਟ ਹੋਵੇ, ਜਿਵੇਂ ਕਿ ਖਿਲਾਫ, ਵਿਰੁੱਧ, ਵਿਪਰੀਤ, ਪੁੱਠਾ। ਅਗਲਾ ਅਗਲਾ ਹੈਗਾ ਜੀ ਉਜਾੜ। ਉਜਾੜ ਯਾਨੀ ਕਿ ਜਿੱਥੇ ਕੁਝ ਵੀ ਨਾ ਹੋਵੇ, ਜਿਵੇਂ ਸੁੰਨਾ, ਵੀਰਾਨ, ਬੇਰੌਣਕ, ਜਿੱਥੇ ਕੋਈ ਰੌਣਕ ਨਾ ਹੋਵੇ। ਓਪਰਾ, ਜਿਹਨੂੰ ਆਪਾਂ ਨਾ ਜਾਣਦੇ ਹੋਗੇ, ਉਹ ਹੁੰਦਾ ਜੀ ਓਪਰਾ, ਜਿਹਨੂੰ ਕਿ ਬਾਹਰਲਾ, ਬੇਗਾਨਾ ਵੀ ਕਹਿ ਸਕਦੇ ਆਪਾਂ, ਗੈਰ ਜਾਂ ਫਿਰ ਪਰਾਇਆ। ਨੈਕਸਟ ਅਗਲਾ ਹੈਗਾ ਉਮੰਗ, ਯਾਨੀ ਕਿ ਚਾਹਤ। ਇਹਦਾ ਕੀ ਹੋ ਗਿਆ ਜੀ? ਰੀਝ, ਤਾਂਘ ਜਾਂ ਫਿਰ ਇੱਛਾ। ਅਗਲਾ ਹੈਗਾ ਉਪਕਾਰ। ਉਪਕਾਰ ਦਾ ਕੀ ਹੋ ਗਿਆ ਜੀ? ਮਿਹਰਬਾਨੀ, ਨੇਕੀ, ਭਲਾਈ, ਅਹਿਸਾਸ। ਹਾਂਜੀ, ਨੈਕਸਟ ਹੈਗਾ ਉਪਯੋਗ, ਜਿਹਨੂੰ ਆਪਾਂ ਵਰਤੋਂ ਦੇ ਵਿੱਚ ਲਿਆ ਸਕਦੇ ਹਾਂ। ਇਹਦਾ ਹੈਗਾ ਜੀ ਮਹੱਤਤਾ ਤੇ ਵਰਤੋਂ। ਇਹ ਸਾਰੇ ਕੀ ਹੋ ਗਏ ਜੀ? ਇਹਦੇ ਸਮਾਨਾਰਥਕ ਸ਼ਬਦ ਹੋ ਗਏ। ਹਾਂਜੀ, ਨੈਕਸਟ ਹੈਗਾ ਅੰਤਰ। ਅੰਤਰ ਹੁੰਦਾ ਕਿਸੇ ਦੋ ਚੀਜ਼ਾਂ ਦੇ ਵਿੱਚ ਫਰਕ ਕਰਨਾ, ਯਾਨੀ ਕਿ ਫਰਕ, ਭੇਦ, ਵਿੱਥ। ਇਸ ਤੋਂ ਅਗਲਾ ਹੈਗਾ ਜੀ ਅਨੋਖਾ ਸ਼ਬਦ, ਜਿਵੇਂ ਕਿ ਅਨੋਖਾ ਦਾ ਹੋ ਗਿਆ ਜੀ ਅਚਰਜ, ਅਜੀਬ, ਅਦਭੁਤ ਤੇ ਵਿਚਿੱਤਰ। ਇਸ ਤੋਂ ਅਗਲਾ ਹੈ ਜੀ ਔਗਣ ਸ਼ਬਦ। ਔਗਣ ਦਾ ਸਮਾਨਾਰਥਕ ਕੀ ਹੋ ਗਿਆ? ਬੁਰਾਈ, ਦੋਸ਼, ਐਬ, ਨੁਕਸ, ਘਾਟ। ਇਸ ਤੋਂ ਅਗਲਾ ਹੈਗਾ ਜੀ ਆਮ ਸ਼ਬਦ। ਆਮ ਦੇ ਸਮਾਨਾਰਥਕ ਕੀ ਹੋ ਗਏ? ਸਧਾਰਨ, ਮਾਮੂਲੀ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ ਤੇ ਨਿਰਵਿਸ਼ੇਸ਼। ਨੈਕਸਟ ਸੱਚਾ ਸ਼ਬਦ ਹੈ ਜੀ। ਸੱਚਾ ਦਾ ਕੀ ਹੋ ਜਾਊਗਾ? ਸਹੀ, ਦਰੁਸਤ, ਠੀਕ।
ਨੈਕਸਟ ਅਗਲਾ ਹੈਗਾ ਜੀ ਸਾਈਂ, ਯਾਨੀ ਕਿ ਗੋਡ। ਸਾਈਂ ਦਾ ਹੋ ਗਿਆ ਜੀ ਮਾਲਕ, ਸੁਆਮੀ, ਪਤੀ, ਪ੍ਰਭੂ। ਇਹ ਸਾਰੇ ਕੀ ਹੈ ਜੀ? ਸਮਾਨਾਰਥਕ ਸ਼ਬਦ ਆ।